ਸਰ, ਅੱਜ ਸਾਈਕਲ ਵੈਲੀ HMC ਪਹੁੰਚੇ ਹੋ ਸਰ, ਤੇ ਇਸ ਪ੍ਰੋਗਰਾਮ ਦਾ ਸਰ ਕੀ ਮੋਟਿਵ ਕੀ ਹੈ ਸਰ?
ਆ ਜਾਓ ਸੀਮਾ।
ਸਰ, ਇਸ
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਮੈਂ ਅੱਜ ਵਧਾਈ ਦੇਣਾ ਚਾਹੁੰਦਾ ਪੰਜਾਬ ਸੂਬੇ ਨੂੰ, ਲੁਧਿਆਣੇ ਸ਼ਹਿਰ ਨੂੰ ਕਿ ਇੱਕ ਨਵੀਂ ਇਨਵੈਸਟਮੈਂਟ ਜਿਹਦਾ ਕਿ ਅੱਜ ਨੀਂਹ ਪੱਥਰ ਰੱਖਿਆ ਹੀਰੋ ਗਰੁੱਪ ਨੇ, ਪੰਕਜ ਮੁੰਜਾਲ ਨੇ, HMC ਜਿਹੜੀ ਇਹਨਾਂ ਦੀ ਕੰਪਨੀ ਹੈ, ਹੀਰੋ ਮੋਟਰ ਔਰ ਇਹ ਜਿਹੜਾ ਇਹਨਾਂ ਨੇ ਜਰਮਨੀ ਦੀ STP company ਆ, ਉਹਨਾਂ ਨਾਲ ਜੁਆਇੰਟ ਵੈਂਚਰ ਆ ਔਰ ਜਿਹੜੇ ਪ੍ਰੋਡਕਟ ਬਣਾ ਰਹੇ ਆ, ਇਹ ਵਨ ਆਫ ਇਟਸ ਕਾਈਂਡ ਹੋਣਗੇ ਇੰਡੀਆ 'ਚ।
ਜੀ।
ਇਹ ਜਰਮਨੀ, ਇਹ world the one of the largest company ਦੇ ਨਾਲ ਟਾਈ ਅਪ ਹੈ ਔਰ ਮੈਂ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਭਰੋਸਾ ਦਿਵਾਉਂਦਾ ਕਿ ਜੋ ਵੀ ਇਹਨਾਂ ਨੂੰ ਇਸ ਪ੍ਰੋਜੈਕਟ ਨੂੰ ਰਿਕਾਰਡ ਟਾਈਮ 'ਚ ਕੰਪਲੀਟ ਕਰਨ ਲਈ ਚਾਹੀਦਾ, ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ। ਔਰ ਜਿੱਦਾਂ ਤੁਹਾਨੂੰ ਪਤਾ ਹੈ ਕਿ ਜਿਹੜੀ ਉਦਯੋਗ ਕ੍ਰਾਂਤੀ ਅਸੀਂ ਚਾਲੂ ਕੀਤੀ, ਸਾਡੀ ਸਰਕਾਰ ਨੇ ਚਾਲੂ ਕੀਤੀ ਹੈ, ਉਹਦੇ ਵਿੱਚ ਅਸੀਂ ਬਹੁਤ ਕੁਝ ਬੜੇ ਸਟੈਪਸ ਲੈ ਚੁੱਕੇ ਹਾਂ। ਤੁਸੀਂ ਰੋਜ਼ ਦੇਖਦੇ ਵੀ ਹੋਵੋਗੇ। ਕੱਲ੍ਹ ਵੀ ਅਸੀਂ ਇੱਕ ਸਟੈਪ ਲਿੱਤਾ ਜਿਹੜਾ ਸਾਰੇ ਇੰਡਸਟਰੀਲਿਸਟ ਤੇ ਟ੍ਰੇਡ ਕਹਿੰਦੀ ਸੀ ਵੀ ਜਦੋਂ ਅਸੀਂ ਬੈਂਕਾਂ ਤੋਂ ਲੋਨ ਲੈਂਦੇ ਹਾਂ, ਸਾਨੂੰ ਫੀਸ ਬੜੀ ਦੇਣੀ ਪੈਂਦੀ ਹੈ, ਉਹ ਵੀ ਅਸੀਂ ਬੜੀ ਘਟਾਤੀ ਹੈ। ਔਰ ਹੋਰ ਵੀ ਰੋਜ਼ ਨਵੇਂ ਇਸ਼ੂਜ਼ ਜਿਹੜੇ ਇੰਡਸਟਰੀ ਦੇ ਆ, ਰਿਜ਼ੋਲਵ ਕਰ ਰਹੇ ਹਾਂ। ਅੱਜ ਮੈਨੂੰ ਬੜੇ ਇੰਡਸਟਰੀਲਿਸਟ ਭਰਾਵਾਂ ਦਾ ਫੋਨ ਆਇਆ ਔਰ ਉਹਨਾਂ ਨੇ thank you ਕੀਤਾ, ਮੈਸੇਜ ਵੀ ਕੀਤੇ, ਜਿਹੜਾ ਅਸੀਂ ਕੱਲ੍ਹ ਡਿਸੀਜਨ ਕੈਬਨਿਟ 'ਚ ਲਿੱਤਾ। ਤੇ ਇੱਕ ਵਾਰੀ ਦੁਬਾਰਾ ਮੈਂ ਮੁੰਜਾਲ ਫੈਮਿਲੀ ਨੂੰ ਤੇ ਮੁੱਲਰ ਜਿਹੜੇ STP ਤੋਂ ਹੈਗੇ ਆ, ਜਰਮਨੀ ਤੋਂ ਆਏ, ਉਹਨਾਂ ਨੂੰ ਵਧਾਈ ਦਿੰਦਾ।
ਸਰ, ਵਿਦੇਸ਼ੀ ਕੰਪਨੀਆਂ ਸਰ?
ਐਗਜ਼ੀਬਿਸ਼ਨ ਸੈਂਟਰ ਬਣ ਰਿਹਾ ਜੀ ਬਹੁਤ ਜਲਦੀ। ਇਹ PIDB ਦੇ ਥਰੂ ਅਸੀਂ ਕਾਲ ਕਰ ਰਹੇ ਹੈਗੇ ਆ, ਜਿਹੜੀਆਂ ਟੈਂਡਰ ਕਹਿ ਲਓ ਜਾਂ ਪ੍ਰਪੋਜ਼ਲਸ ਕਹਿ ਲਓ, ਔਰ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਉਹਦੀ ਵੀ ਗਰਾਊਂਡ ਬ੍ਰੇਕਿੰਗ ਅਸੀਂ ਕਰ
ਸਰ, ਵਿਦੇਸ਼ੀ ਕੰਪਨੀਆਂ ਇੱਥੇ ਪਹੁੰਚ ਰਹੀਆਂ ਨੇ ਲਗਾਤਾਰ। ਕੀ ਲੱਗਦਾ ਹੈ ਤੁਹਾਨੂੰ ਸਰ ਕਿ ਪੰਜਾਬ ਨੂੰ ਇੱਕ ਵੱਡਾ ਰੋਜ਼ਗਾਰ ਵੀ ਮਿਲਣ ਵਾਲਾ ਹੈ ਜੋ?
ਬਿਲਕੁਲ ਜੀ, ਇਹ ਦੇਖੋ, ਜਦੋਂ ਦੀ ਇਹ ਸਰਕਾਰ ਆਈ, ਜਿੰਨੀ ਇਨਵੈਸਟਮੈਂਟ ਹੋਈ, 5 ਲੱਖ ਬੰਦੇ ਨੂੰ ਰੋਜ਼ਗਾਰ ਮਿਲ ਚੁੱਕਾ ਹੈ। ਜਿਹੜਾ ਅੱਜ ਯੂਨਿਟ ਅਸੀਂ ਇਹ ਜਿੱਥੇ ਇੱਥੇ ਖੜ੍ਹੇ ਆ ਹੀਰੋ, ਇਹ ਜਦੋਂ ਪ੍ਰੋਜੈਕਟ ਚਾਲੂ ਹੋ ਜਾਏਗਾ, 400 ਬੰਦੇ ਨੂੰ ਰੋਜ਼ਗਾਰ ਇੱਥੇ ਵੀ ਮਿਲੇਗਾ।
ਤੇ ਸਰ, ਇਸ ਤੋਂ ਇਲਾਵਾ ਵੀ ਮਤਲਬ ਹੋਰ ਵੀ ਇੱਥੇ ਡਿਵੈਲਪਮੈਂਟ ਹੋ ਰਹੀ ਹੈ ਕਿ ਜਿਵੇਂ ਹੁਣ ਇਹ STPIS ਤੋਂ ਬਾਅਦ ਹੋਰ ਕਿਹੜੀ ਕਿਹੜੀ?
ਬਹੁਤ ਬਹੁਤ ਹੋ ਰਹੀ ਜੀ ਡਿਵੈਲਪਮੈਂਟ, ਪੂਰੇ ਪੰਜਾਬ 'ਚ ਹੋ ਰਹੀ ਹੈ, ਲੁਧਿਆਣੇ 'ਚ ਹੋ ਰਹੀ, ਮੋਹਾਲੀ 'ਚ ਹੋ ਰਹੀ। ਮੋਹਾਲੀ ਨੂੰ ਅਸੀਂ ਬ੍ਰਾਂਡ IT ਨਾਲ ਪ੍ਰਮੋਟ ਕਰ ਰਹੇ ਹਾਂ। ਸੋ ਬਹੁਤ ਡਿਵੈਲਪਮੈਂਟ ਹੋ ਰਹੀ ਹੈ।
ਸਰ, ਦੋ ਸਵਾਲ ਹੋਰ ਨੇ। ਇੱਕ, ਐਗਜ਼ੀਬਿਸ਼ਨ ਸੈਂਟਰ ਦੀ ਕੋਈ ਟਾਈਮਲਾਈਨ ਹੈਗੀ ਹੈ? ਸੈਕੰਡ, ਟਾਟਾ ਸਟੀਲ ਕਦੋਂ ਤੋਂ ਇੱਥੋਂ ਸ਼ੁਰੂ ਹੋ ਰਿਹਾ?
ਟਾਟਾ ਸਟੀਲ ਨੂੰ ਮੈਂ ਤੁਹਾਨੂੰ ਬੜੀ ਵਧਾਈ ਵਾਲਾ ਕੰਮ ਹੈ ਉਹ ਵੀ ਕਿ ਉਹਨਾਂ ਨੇ ਬਿਜਲੀ ਦਾ ਲੋਡ ਸਾਡੇ ਤੋਂ ਲੈ ਲਿਆ। ਸਟੀਲ ਪਲਾਂਟ ਬਿਜਲੀ ਦਾ ਲੋਡ ਉਦੋਂ ਹੀ ਲੈਂਦੀ ਹੁੰਦੀ ਹੈ ਜਦੋਂ ਉਹ ਮਤਲਬ ਕਿ ਟੈਕਨੀਕਲੀ ਬਿਲਕੁਲ ਰੈਡੀ ਹੁੰਦੇ ਆ ਪ੍ਰੋਡਕਸ਼ਨ ਚਾਲੂ ਕਰਨ ਲਈ। ਸੋ ਮੇਰੀ ਗੱਲ ਹੋਈ ਸੀ ਟਾਟਾ ਦੇ ਜਿਹੜੇ ਇੱਥੇ ਦੇ ਹੈੱਡ ਹੈ, ਔਰ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਫੁੱਲ ਕਮਰਸ਼ੀਅਲ ਪ੍ਰੋਡਕਸ਼ਨ 'ਚ ਆ ਜਾਵਾਂਗੇ।
ਸਰ, ਕਈ ਲੋਕਾਂ ਨੇ, ਮਤਲਬ ਜਿਹੜੇ ਇੰਡਸਟਰੀਜ਼ ਨੇ, ਉਹਨਾਂ ਨੇ ਕਿਹਾ ਵੀ ਕਿ ਇੱਥੇ ਇੱਕ ਪੁਲਿਸ ਚੌਂਕੀ ਹੋਣੀ ਚਾਹੀਦੀ ਹੈ, ਜਿਵੇਂ ਕਿ ਇੱਥੇ ਰਾਤ ਬਰਾਤ ਨਾਈਟ ਸ਼ਿਫਟ ਹੁੰਦੀ ਆ, ਔਰ ਇਹਨੂੰ ਲੈ ਕੇ ਸਰ ਕਿਸ ਤਰ੍ਹਾਂ ਮਤਲਬ ਸੇਫਟੀ?
ਨਹੀਂ, ਮੇਰੇ ਕੋਲ ਨਹੀਂ ਕਦੀ ਕੋਈ ਇਹੋ ਜਿਹੀ ਆਈ, ਅਸੀਂ ਉਸੇ ਵੇਲੇ ਕਰਾ ਦਾਂਗੇ। ਇੱਕ ਵੀ ਕੋਈ ਸਾਨੂੰ ਰਿਕੁਐਸਟ ਆਵੇ ਜਾਂ ਕੁਝ ਆਵੇ, ਅਸੀਂ ਖੋਲ੍ਹ ਦਾਂਗੇ ਪੁਲਿਸ ਚੌਂਕੀ।
ਸੈਂਟਰ ਦੀ ਕੋਈ ਟਾਈਮਲਾਈਨ ਹੈਗੀ ਸਰ?
ਟਾਈਮਲਾਈਨ ਇਸ ਤਰ੍ਹਾਂ, ਐਗਜ਼ੀਬਿਸ਼ਨ ਸੈਂਟਰ ਲਈ ਜ਼ਮੀਨ ਅਸੀਂ ਆਲਮੋਸਟ ਫਾਈਨਲ ਕਰਤੀ ਹੈ। ਹੁਣ PIDB ਨੇ ਉਹਦੀ ਪ੍ਰਪੋਜ਼ਲਾਂ ਮੰਗਾਉਣੀਆਂ ਹੈਗੀਆਂ ਪ੍ਰਾਈਵੇਟ ਪਲੇਅਰਸ ਤੋਂ, ਅਸੀਂ ਚਾਲੂ ਕਰ ਰਹੇ ਹਾਂ। ਹੁਣ ਦੇਖੋ ਉਹ ਕਿੰਨਾ ਟਾਈਮ ਦਿੰਦੇ ਆ, ਪਰ ਕੰਮ ਜਲਦੀ ਚਾਲੂ ਹੋ ਜਾਏਗਾ। ਹੁਣ ਉਹ 12 ਮਹੀਨਿਆਂ 'ਚ ਹੁੰਦਾ, 18 ਮਹੀਨਿਆਂ 'ਚ, ਬਟ ਕੋਈ ਲੰਬੀ ਟਾਈਮਲਾਈਨ ਨਹੀਂ ਹੈ, ਜਲਦੀ ਐਗਜ਼ੀਬਿਸ਼ਨ ਸੈਂਟਰ।
ਸਰ, ਇੱਕ ਸਵਾਲ ਸਰ, ਏਅਰਪੋਰਟ ਤੇ ਬਹੁਤ ਮਿਹਨਤ ਤੁਸੀਂ ਕੀਤੀ ਸੀ ਉਸ ਨੂੰ ਤਿਆਰ ਕਰਾਉਣ 'ਚ, ਕਦੋਂ ਮਿਲ ਰਿਹਾ, ਕਦੋਂ ਉਹਦੇ ਉੱਪਰ?
ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਮੰਨਦੇ ਹੋ ਕਿ ਮਿਹਨਤ ਮੈਂ ਕੀਤੀ ਸੀ, ਕਿਉਂਕਿ ਇੱਥੇ ਬੜੇ ਅਲੱਗ-ਅਲੱਗ। ਸੋ ਗੱਲ ਇਹ ਹੈ ਕਿ ਜਲਦੀ ਡੇਟ ਉਹਦੀ ਅਨਾਉਂਸ ਹੋ ਜਾਏਗੀ। ਅਸੀਂ ਵੇਟ ਕਰ ਰਹੇ ਹਾਂ ਏਅਰਪੋਰਟ ਅਥਾਰਟੀ ਨੂੰ। ਏਅਰਪੋਰਟ ਅਥਾਰਟੀ ਵਾਲੇ ਕਹਿੰਦੇ ਅਸੀਂ ਰਿਕੁਐਸਟ ਪਾਈ ਹੋਈ ਹੈ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਆਫਿਸ 'ਚ, ਤੇ ਜਦੋਂ ਉਹਨਾਂ ਨੂੰ ਡੇਟ ਆਏਗੀ ਤੇ ਉਸੇ ਵੇਲੇ ਉਹਦਾ ਉਦਘਾਟਨ ਹੋ ਜਾਏਗਾ।
ਕੰਮ ਸਰ ਸਾਰਾ ਰੈਡੀ ਹੋ ਗਿਆ ਹੋਇਆ?
ਬਿਲਕੁਲ, 100%
ਸਰ, ਇਹ ਤਾਂ ਨਹੀਂ ਲੱਗ ਰਿਹਾ ਜੀ ਕ੍ਰੈਡਿਟ ਵਾਰ ਦੇ ਚੱਕਰ ਦੇ ਵਿੱਚ?
ਨਹੀਂ, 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 ਕੋਈ ਕ੍ਰੈਡਿਟ ਮੈਂ ਕਿਹਾ ਜੀ, ਕੋਈ ਕ੍ਰੈਡਿਟ ਲੈ ਲੇ, ਸਾਡਾ ਏਅਰਪੋਰਟ ਚਾਲੂ ਹੋਣਾ ਚਾਹੀਦਾ।
ਤੁਸੀਂ ਡੇਟ ਵੀ ਦੇ ਦਿੱਤੀ ਸੀ।
ਮੈਂ ਤੁਹਾਨੂੰ ਕ੍ਰੈਡਿਟ ਦਿੰਦਾ ਕਿ ਤੁਸੀਂ ਇੰਨੇ ਸਵਾਲ ਪੁੱਛਦੇ ਹੋ ਏਅਰਪੋਰਟ ਲਈ, ਸ਼ਾਇਦ ਉਹਦੇ ਕਰਕੇ ਹੀ ਇਹ ਹੁਣ ਜਲਦੀ ਡੇਟ ਆ ਜਾਵੇ। ਤੇ ਕ੍ਰੈਡਿਟ ਕੋਈ ਲੈ ਲੇ, ਏਅਰਪੋਰਟ ਚਾਲੂ ਹੋਣਾ ਚਾਹੀਦਾ। ਸਾਡੇ ਮਾਲਵਾ ਰੀਜਨ ਨੂੰ, ਸਾਡੇ ਲੁਧਿਆਣਾ ਸ਼ਹਿਰੀਆਂ ਨੂੰ ਫਾਇਦਾ ਹੋਣਾ ਚਾਹੀਦਾ।
ਸਰ, ਇੱਕ ਇੰਡੀਆ ਦੇ ਵਿੱਚ ਜਿਹੜਾ EV Punjab ਦੇ ਵਿੱਚ ਬਹੁਤ ਅੱਗੇ ਵਧ ਰਿਹਾ ਹੈ, ਉਹਨੂੰ ਲੈ ਕੇ ਸਰ ਜਿਹੜੇ EV manufacturer ਨੇ, ਉਹ ਕਹਿੰਦੇ ਸਾਨੂੰ ਸਬਸਿਡੀ ਜਿਹੜੀ ਕਿ ਮਿਲਣੀ
ਨਹੀਂ ਜੀ, EV ਦੀ ਵੀ ਅਸੀਂ ਕਮੇਟੀ ਬਣਾਈ ਸੀ, ਜਿਹੜੀਆਂ ਇੰਡਸਟਰੀ ਦੀਆਂ ਕਮੇਟੀਆਂ ਬਣਾਈਆਂ ਸੀ, ਉਹਨਾਂ ਦੀ ਰਿਪੋਰਟ ਆ ਗਈ ਹੈ ਔਰ ਅਸੀਂ ਕੋਸ਼ਿਸ਼ ਕਰਕੇ ਉਹਨਾਂ ਦੇ ਜੋ ਵੀ ਉਹਨਾਂ ਦੇ ਸੁਜੈਸ਼ਨ ਹੈ, ਉਹਨਾਂ ਨੂੰ ਇੰਪਲੀਮੈਂਟ ਕਰਾਂਗੇ।
ਲੈ ਕੇ ਸਰ, ਅੱਜ ਜਿਹੜਾ HMC ਦੇ ਵਿੱਚ ਅਰੋੜਾ ਜੀ ਪਹੁੰਚੇ ਆ ਔਰ ਕਿਤੇ ਨਾ ਕਿਤੇ ਡਿਵੈਲਪਮੈਂਟ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਸਰ?
ਸਾਡੀ ਹੁਣ 18 ਕੰਪਨੀਜ਼ ਹੋ ਗਈਆਂ ਕੰਟਰੀ ਦੇ ਵਿੱਚ, ਥਾਈਲੈਂਡ, ਇੰਗਲੈਂਡ, ਜਰਮਨੀ ਸਭ ਜੋੜ ਕੇ। This is the 19th venture that we have done. So ਇਸ ਦੇ ਅੰਦਰ ਨਾ ਇੱਕ ਫੋਰਜ ਟੂ ਫਿਨਿਸ਼ ਹੁੰਦਾ ਹੈ ਕੰਪੋਨੈਂਟ, ਫੋਰਜਿੰਗ ਹੀ ਕਰਦੇ ਆ ਤੇ ਨੀਅਰ ਫਿਨਿਸ਼ ਕੰਪੋਨੈਂਟ ਹੁੰਦਾ ਹੈ। So this will change the way components are made. So Sanjeev ji was here today and Seema Bansal, so ਅਸੀਂ ਇਕੱਠੇ ਸ਼ੇਅਰ ਕੀਤਾ ਹੈ ਪਲਾਨ। ਸੋ 26 ਅਕਤੂਬਰ ਨੂੰ ਸਟਾਰਟ ਹੋ ਜਾਏਗੀ production and game changing, Audi, BMW, ਇਸ ਤਰ੍ਹਾਂ ਦੇ ਕਸਟਮਰਸ ਸਾਡੇ ਕੋਲ ਲਿਸਟ 'ਚ ਹੈਗੇ।
ਬਿਲਕੁਲ। ਤੇ ਸਰ, ਇੱਕ ਨਾ ਦੇਖਿਆ ਜਾਂਦਾ ਹੈ ਕਿ ਪੰਜਾਬ ਨੂੰ ਇੱਕ ਰੋਜ਼ਗਾਰ ਦੇ ਸਾਧਨ ਵੀ ਮਿਲੇ ਆ, ਰੋਜ਼ਗਾਰ ਲੋਕਾਂ ਨੂੰ ਮਿਲਿਆ ਜੀ।
ਹਾਂ।
ਉਹਦੇ ਲਈ ਕੀ ਕਹੋਗੇ ਸਰ?
ਸੋ ਰੋਜ਼ਗਾਰ ਨਾ ਸਾਡੇ ਹਾਈ ਵੈਲਿਊ ਐਡ ਹੈਗਾ। ਸੋ ਸੈਕੰਡਰੀ ਨਾ ਗਿਣਤੇ ਹੋਏ ਹਾਈ ਵੈਲਿਊ ਐਡ, ਸਾਡੇ EBITDA value add, they are on the very high tech kind of ਹੈਗੀ ਹੈਂਡਲਿੰਗ। ਤੇ 850 is the first level of employment.
ਤੇ ਸਰ, ਜਿਹੜਾ ਇਹ ਪਲਾਂਟ ਲੱਗਿਆ ਹੈ, ਕਿੰਨੇ ਏਕੜ 'ਚ ਲੱਗਿਆ ਸਰ ਇਹਨਾਂ ਦਾ ਪਲਾਂਟ ਜਿਹੜਾ?
ਇਹ 9 ਏਕੜ ਹੈਗਾ, 3+3+3।
ਠੀਕ ਹੈ।
ਸਰ, ਜਿਵੇਂ ਜਿਵੇਂ ਟੈਕਨੋਲੋਜੀ ਹੁਣ ਵੱਧਦੀ ਜਾ ਰਹੀ ਹੈ, AI ਦਾ ਯੂਜ਼ ਹੋ ਰਿਹਾ, ਸਾਈਕਲ ਇੰਡਸਟਰੀ ਦੇ ਵਿੱਚ AI ਦੇ ਨਾਲ ਕਿੰਨੀ ਕੁ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਟੈਕਨੋਲੋਜੀ ਨੂੰ ਅੱਗੇ ਲੈ ਕੇ ਜਾਣ ਲਈ ਤੇ ਕੁਆਲਿਟੀ ਪ੍ਰੋਡਕਟ ਲੈ ਕੇ ਆਉਣ ਲਈ?
ਇੱਕ ਮਹੀਨਾ ਵੇਟ ਕਰੋ, ਹੀਰੋ ਦੀ ਗੱਡੀ ਆਏਗੀ, ਹੀਰੋ ਸਾਈਕਲ ਦੀ ਗੱਡੀ ਆਏਗੀ AI ਦੇ ਨਾਲ। ਅਗਰ ਤੁਹਾਡੀ ਬੈਟਰੀ ਗਰਮ ਹੋ ਰਹੀ ਹੈ, ਤੁਹਾਡੇ ਫੋਨ ਦੇ ਉੱਪਰ ਆ ਜਾਏਗਾ। ਬੈਟਰੀ ਬਰਨ ਹੋਣ ਤੋਂ ਪਹਿਲੇ ਫਰਸਟ it get heated ਤੇ ਤੁਹਾਡੀ ਵਾਰਨਿੰਗ ਆ ਜਾਏਗੀ। ਅਗਰ ਕਰੰਟ ਜ਼ਿਆਦਾ ਡਰਾਅ ਕਰ ਰਹੀ ਹੈ, ਤੁਹਾਡੇ ਕੋਲ ਵਾਰਨਿੰਗ ਆ ਜਾਏਗੀ। ਸੋ ਉਸ ਤਰ੍ਹਾਂ ਦੀ ਗੱਡੀ ਅਸੀਂ ਤਿਆਰ ਕਰ ਰਹੇ ਹਾਂ ਤੇ Hero Cycle will be the first of its kind.
ਮਤਲਬ ਕਿ EV ਨੂੰ ਲੈ ਕੇ ਬਹੁਤ
ਈ ਸਾਈਕਲ ਇੱਕ ਬਹੁਤ ਨਵਾਂ ਤਰੀਕੇ ਦਾ ਆਉਣ ਲੱਗਿਆ ਹੈਗਾ ਤੇ ਜਿਹੜੇ ਮਿਲੀਅਨ ਬਿਲੀਅਨ ਪੀਪਲ ਹੈਗੇ ਸਾਡੇ ਰੂਰਲ ਇੰਡੀਆ ਦਾ, ਅੰਡਰ ਪ੍ਰਿਵਿਲੇਜ ਵਾਲੇ, ਉਹਨਾਂ ਵਾਸਤੇ।
ਓਕੇ ਜੀ।
Thank you.